ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਹਰਕਮਲ ਸਿੰਘ ਖੱਕ, ਡੀਐਸਪੀ ਸਰਵਣ ਸਿੰਘ ਬੱਲ ਦੇ ਨਿਰਦੇਸ਼ਾਂ ਤੇ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਵੱਲੋਂ ਦੋ ਬੱਚਿਆਂ ਦੀ ਮਾਂ ਦਾ ਕਤਲ ਕਰਨ ਵਾਲਾ ਆਰੋਪੀ ਕੀਤਾ ਕਾਬੂ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਜਿਸ ਦੇ ਵਿੱਚ ਦੂਸਰਾ ਇਸਦਾ ਭਰਾ ਗਨੀ ਮੌਕੇ ਤੋਂ ਫਰਾਰ ਹੈ। ਕੈਮਰਾਮੈਨ ਸਿੰਘ ਨਾਗੀ ਨਾਲ Doaba news 24 shan ਲਈ ਪ੍ਰਸ਼ਾਂਤ ਸਿੰਘ ਨਾਗੀ ਦੀ ਰਿਪੋਰਟ।
ਸੰਬੰਧ ਵਿੱਚ ਤਿੰਨ ਸੌ ਨੌਂ ਨੰਬਰ ਐਫ ਆਈ ਆਰ ਜਿਹੜੀ ਆ, ਉਹ ਥਾਣਾ ਫਿਲੌਰ ਵਿਖੇ ਦਰਜ ਕੀਤੀ ਗਈ ਸੀ। ਇਹ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੱਕ ਸਪੈਸ਼ਲ ਟੀਮ ਜਿਹੜੀ ਉਹ ਗਠਿਤ ਕੀਤੀ ਗਈ ਸੀ, ਜਿਹਦੇ ਵਿੱਚ ਲੇਡੀ ਇੰਸਪੈਕਟਰ ਨਵਦੀਪ ਕੌਰ ਤੇ ਐਸਐਚਓ ਫਿਲੌਰ ਸੰਜੀਵ ਕਪੂਰ ਦੇ ਅਹ, ਰਹਿਨਮਾਈ ਹੇਠ ਟੀਮ ਬਣੀ ਸੀ। ਤੇ ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਹੈਗਾ ਵੀ ਇਹ ਜਿਹੜਾ ਲੜਕੀ ਅਹ, ਗੁੰਮ ਹੋਣ ਤੋਂ ਬਾਅਦ ਕਤਲ ਹੋਈ ਸੀ, ਇਹਨੂੰ ਪੰਜਾਂ ਘੰਟਿਆਂ ਦੇ ਵਿੱਚ ਇਸ ਮਸਲੇ ਨੂੰ ਜਿਹੜਾ ਸੀ ਉਹ ਹੱਲ ਕਰ ਲਿਆ ਗਿਆ ਸੀ ਤੇ ਇਹ ਐਫ ਆਈ ਆਰ ਕਰਕੇ ਇੱਕ ਦੋਸ਼ੀ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ।
ਜੀ ਸਰ, ਪਤਾ ਲੱਗਾ ਵੀ ਐਫ I R ਵਿੱਚ ਦੋ ਦੋਸ਼ੀਆਂ ਦੇ ਨਾਂ ਹੈਗੇ ਆ। ਸਰ, ਇਹ ਜਿਹੜਾ ਮਰਡਰ ਹੋਇਆ ਦੋਨਾਂ ਨੇ ਕੀਤਾ ਸਰ ਇਹ?
ਇਹਦੇ ਵਿੱਚ ਦੋ ਦੋਸ਼ੀ ਨੇ, ਦੋਨੋਂ ਹੀ ਸਕੇ ਭਰਾ ਨੇ ਤੇ ਇਹ ਦੋਨੋਂ ਹੀ ਜਿਹੜਾ ਮਰਡਰ ਕੀਤਾ ਗਿਆ ਇਹਨਾਂ ਵੱਲੋਂ ਕੀਤਾ ਗਿਆ ਹੈ।
ਜੀ। ਸਰ, ਪਤਾ ਲੱਗਾ ਵੀ ਮਰਡਰ ਕੀਤਾ ਕਿਉਂ ਸਰ ਇਹ?
ਮਰਡਰ ਦਾ ਇਹ ਪੁਰਾਣੇ ਜਿਹੜਾ ਸੀ ਲਿਆਕਤ ਅਲੀ, ਜਿਹੜਾ ਲੜਕੀ ਸੀ ਸ਼ਕੀਨਾ, ਇਹਦੇ ਨਾਲ ਇਹਦੇ ਰਿਲੇਸ਼ਨ ਸਨ ਤੇ ਨਜਾਇਜ਼ ਤੌਲਕਾਤ ਚੱਲਦੇ ਪਏ ਸੀ।
ਜੀ।
ਇਹਨਾਂ ਨੇ ਆਪਣੇ ਪਰਿਵਾਰਕ ਤੌਰ ਦੇ ਉੱਤੇ ਵੀ ਇਹਨਾਂ ਨੂੰ ਹਦਾਇਤ ਕੀਤੀ ਸੀ ਵੀ ਇਹ ਕੰਮ ਤੋਂ ਗੁਰੇਜ਼ ਕਰਨ, ਪਰ ਨਹੀਂ ਹੋਇਆ। ਤੇ ਉਸ ਤੋਂ ਬਾਅਦ ਜਦੋਂ ਇਹ ਬੀਤੀ ਅ, ਸ਼ਾਮ ਨੂੰ ਮਿਲਣ ਵਾਸਤੇ ਗਈ ਹੈ, ਉੱਥੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਣ ਤੋਂ ਬਾਅਦ ਇਹਦਾ ਕਤਲ ਕਰ ਦਿੱਤਾ ਗਿਆ।
ਠੀਕ ਆ ਸਰ, ਮਰਡਰ ਆਫ ਪਲੇਸ ਉੱਥੇ ਹੀ ਇਹ ਮਾਰੀ ਗਈ ਆ, ਉੱਥੇ ਸੁੱਟੀ ਗਈ ਇਹਨਾਂ ਨੇ?
ਇਹ ਜੋ ਹੁਣ ਤੱਕ ਦੀ ਤਫਤੀਸ਼ ਹੈ ਹੈ ਉਹਦੇ ਵਿੱਚ ਇਹ ਆਪਣਾ ਗੁਰਾਇਆਂ ਦੇ ਵਿੱਚ ਅੱਟੇ ਪਿੰਡ ਦੇ ਨਜ਼ਦੀਕ ਜਿਹੜੀ ਨਹਿਰ ਹੈਗੀ ਆ, ਉੱਥੇ ਇਹਦੀ ਉਹਨੂੰ ਕਤਲ ਕੀਤਾ ਗਿਆ ਤੇ ਨਜ਼ਦੀਕ ਛੱਪੜ ਸੀ, ਉਹਦੇ ਵਿੱਚ ਇਹਦੀ ਲਾਸ਼ ਜਿਹੜੀ ਆ ਉਹ ਸੁੱਟ ਦਿੱਤੀ ਗਈ ਸੀ।
ਠੀਕ ਆ। ਤੇ ਸਰ, ਐਫ ਆਈ ਆਰ ਵਿੱਚ ਕਿੰਨੇ ਬੰਦੇ ਨਾਮਜ਼ਦ ਕੀਤੇ ਤੁਸੀਂ?
ਐਫ ਆਈ ਆਰ ਦੇ ਵਿੱਚ ਤੇ ਇੱਕ ਦੋਸ਼ੀ ਸੀ, ਬਾਅਦ ਦੇ ਵਿੱਚ ਉਹਦੀ ਪੁੱਛਗਿੱਛ ਫਰਦ ਇਨਕਸ਼ਾਫ ਦੇ ਉੱਤੇ ਉਹਦਾ ਸਗਾ ਭਰਾ ਜਿਹੜਾ ਹੈਗਾ ਗਨੀ ਹੈਗਾ, ਉਹ ਉਹਨੂੰ ਇਹ ਇਸ ਕਤਲ ਦੇ ਵਿੱਚ ਇਨਵੋਲਵ ਕੀਤਾ ਗਿਆ ਪਰਚੇ ਦੇ ਵਿੱਚ।
ਜੀ। ਠੀਕ ਹੈ।